ਮੈਂ ਸਮਝਦਾ ਹਾਂ ਕਿ ਇਹ ਦੋਹਰੀ ਰਾਜਨੀਤੀ ਦੋਰਾ ਮਾਪਦੰਡ ਦੋਰਾ ਕਾਨੂੰਨ ਇਸ ਮੁਲਕ 'ਚ ਨਹੀਂ ਚੱਲੇਗਾ ਇਸ ਕੌਮ ਦੇ ਨਾਲ ਧੱਕਾ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਇਸ ਮੁਲਕ ਦੇ ਵਿੱਚ ਜਿਹੜਾ ਰੇਪਿਸਟ ਹੈ ਰਾਮ ਰਹੀਮ ਉਸਨੂੰ ਪੈਰੋਲ ਦੇ ਸਕਦੇ ਹੋ ਪੱਲੋ ਦੇ ਸਕਦੇ ਹੋ ਤੁਸੀਂ ਬਿਲਕਿਸਪਾਨੋ ਦੇ ਕਾਤਲ ਛੋੜ ਸਕਦੇ ਹੋ ਤੁਸੀਂ ਅ ਰਜੀਵ ਗਾਂਧੀ ਦੇ ਕਾਤਲ ਛੋੜ ਸਕਦੇ ਹੋ ਸਾਡੇ ਬੰਦੀ ਸਿੰਘ ਜਿਨ੍ਹਾਂ ਦੇ ਕੋਈ ਕੇਸ ਬਣਦੇ ਸੀ ਕਿ ਨਹੀਂ ਬਣਦੇ ਸੀ ਉਹਨਾਂ ਨੂੰ 30-30 ਸਾਲ ਹੋ ਗਏ ਤੁਸੀਂ ਅੰਦਰ ਪਾਇਆ ਹੈ ਭਾਰਤ ਦੀਆਂ ਜੇਲਾਂ ਵਿੱਚ ਲੰਬੇ ਸਮੇਂ ਤੋਂ ਸਜ਼ਾ ਕੱਟ ਰਹੇ ਬੰਦੀ ਸਿੰਘਾਂ ਦੀ ਰਿਹਾਈ ਲਈ ਤਿਹਾਰ ਜੇਲ੍ਹ ਦੇ ਬਾਹਰ ਸਿੱਖ ਸੰਗਤਾਂ ਵੱਲੋਂ ਅਰਦਾਸ ਕੀਤੀ ਗਈ ਇਸ ਮੌਕੇ ਦਿੱਲੀ ਕਮੇਟੀ ਦੇ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਮਨਜੀਤ ਸਿੰਘ ਜੀਕੇ ਅਤੇ ਹੋਰ ਆਗੂ ਮੌਜੂਦ ਸਨ ਦਾ ਸੁਪਰੰਟ ਆਗੂਆਂ ਨੇ ਗੱਲ ਕਰਦੇ ਆ ਭਾਰਤ ਦੀਆਂ ਸਰਕਾਰਾਂ ਤੋਂ ਨਾਰਾਜ਼ਗੀ ਜ਼ਾਹਰ ਕੀਤੀ ਅਤੇ ਬੰਦੀ ਸਿੰਘਾਂ ਦੀ ਰਿਹਾਈ ਲਈ ਅਪੀਲ ਵੀ ਕੀਤੀ। ਉਹਨਾਂ ਨੇ ਕਿਹਾ ਕਿ ਬੰਦੀ ਸਿੰਘ ਲੰਬੇ ਸਮੇਂ ਤੋਂ ਸਜ਼ਾ ਕੱਟ ਰਹੇ ਹਨ ਅਤੇ ਉਹਨਾਂ ਨੇ ਆਪਣੀ ਬੰਦੀ ਸਜ਼ਾ ਨਾਲੋਂ ਵੱਧ ਸਮਾਂ ਜੇਲ੍ਹ ਵਿੱਚ ਬਤੀਤ ਕਰ ਦਿੱਤਾ ਹੈ। ਕਈਆਂ ਦੀ ਸਿਹਤ ਵੀ ਠੀਕ ਨਹੀਂ ਪਰ ਅਜਿਹੇ ਸਮੇਂ ਵਿੱਚ ਵੀ ਸਰਕਾਰਾਂ ਦਾ ਕੋਈ ਧਿਆਨ ਨਹੀਂ ਹੈ। ਉਹਨਾਂ ਨੇ ਕਿਹਾ ਕਿ ਇਹ ਬੰਦੀ ਸਿੰਘਾਂ ਦੇ ਮਨੁੱਖੀ ਅਧਿਕਾਰਾਂ ਦਾ ਘਾਣ ਹੈ ਜਿਸ ਵੱਲ ਸਰਕਾਰ ਨੂੰ ਜਲਦੀ ਤੋਂ ਜਲਦੀ ਧਿਆਨ ਦੇਣਾ ਚਾਹੀਦਾ ਹੈ। ਮੈਨੂੰ ਇੱਕੋ ਅਫਸੋਸ ਹੈ ਕਿ ਇਸ ਮੁਲਕ ਦੇ ਵਿੱਚ ਦੋ ਕਾਨੂੰਨ ਨੇ ਔਰੇ ਦੋਹਰੇ ਕਾਨੂੰਨ ਦਾ ਕਾਰਨ ਹੈ ਜਿਹੜਾ 80 ਦੇ ਦਹਾਕੇ ਦੇ ਵਿੱਚ ਜੋ ਕੁਝ ਹੋਇਆ ਇਸ ਮੁਲਕ ਦੇ ਵਿੱਚ ਤੁਸੀਂ ਜਿਹੜਾ ਰੇਪਿਸਟ ਹੈ ਰਾਮ रहीम ਉਸ ਨੂੰ ਪੈਰੋਲ ਦੇ ਸਕਦੇ ਹੋ ਫੱਲੋ ਦੇ ਸਕਦੇ ਹੋ ਤੁਸੀਂ ਬਿਲਕਿਸ ਬਾਨੋ ਦੇ ਕਾਤਲ ਛੋੜ ਸਕਦੇ ਹੋ ਤੁਸੀਂ ਅ ਰਜੀਵ ਗਾਂਧੀ ਦੇ ਕਾਤਲ ਛੋੜ ਸਕਦੇ ਹੋ ਸਾਡੇ ਬੰਦੀ ਸਿੰਘ ਜਿਨ੍ਹਾਂ ਤੇ ਕੋਈ ਕੇਸ ਬਣਦੇ ਸੀ ਕਿ ਨਹੀਂ ਬਣਦੇ ਸੀ ਉਹਨਾਂ ਨੂੰ 33 ਸਾਲ ਹੋ ਗਏ ਤੁਸੀਂ ਅੰਦਰ ਪਾਇਆ ਮੈਂ ਤੁਹਾਡੇ ਸਾਹਮਣੇ ਜਿੰਦਾ ਜਾਗ ਦਾ ਸਬੂਤ ਆ ਕਿ ਮੇਰੇ ਤੇ ਟਰਾਂਜ਼ਿਸਟਰ ਬੰਬ ਕੇਸ ਮੇਰੇ ਤੇ ਐਨਐਸਏ ਮੇਰੇ ਪਾਸਪੋਰਟ ਅਪਾਉਂਡ ਕੀਤੇ ਗਏ ਸਭ ਝੂਠੇ ਸਾਬਤ ਹੋਏ ਮਨੂੰ ਇਸ ਕਰਕੇ ਮੈਂ ਰਿਹਾ ਹੁੰਦਾ ਚਲੇ ਗਿਆ ਕੋਟਾਂ ਦੇ ਵਿੱਚੋਂ ਲੇਕਿਨ ਕੁਝ ਐਸੇ ਬਦਰਸੀਬ ਨੇ ਜਿਹੜੇ ਆਪਣੇ ਮੁਕਦਮੇ ਠੀਕ ਤਰ੍ਹਾਂ ਨਹੀਂ ਲੜ ਸਕੇ ਇਸ ਮੁਲਕ ਦੇ ਵਿੱਚ ਕੈਰਨਾ ਫਾਈਲ ਚੱਲ ਸਕਦੀਆਂ ਨੇ ਇਸ ਮੁਲਕ ਦੇ ਵਿੱਚ ਕਸ਼ਮੀਰ ਫਾਈਲ ਚੱਲ ਸਕਦੀਆਂ ਨੇ ਇਸ ਮੁਲਕ ਦੇ ਵਿੱਚ ਜੇ ਦਿਲਜੀਤ ਦਸਾਂਝ ਪਿਕਚਰ ਬਣਾਉਂਦਾ ਹੈ ਕਿਸ ਤੇ ਬਣਾਉਂਦਾ ਉਹ ਬਣਾਉਂਦਾ ਜਸਵੰਤ ਸਿੰਘ ਖਾਲੜਾ ਜੀ ਤੇ ਜਿਨ੍ਹਾਂ ਨੇ 25000 ਬੱਚੇ ਜਿਹੜੇ ਨਜਾਇਜ਼ ਪੁਲਸ ਦੇ ਬਿਆਨ ਸਿੰਘ ਨੇ ਉਸ ਵੇਲੇ ਦੀ ਸਰਕਾਰ ਨੇ ਮਾਰੇ ਸੀ ਉਹਨਾਂ ਦਾ ਡਾਟਾ ਇਕੱਠਾ ਕਰਦਾ ਉਸ ਦੇ ਉੱਤੇ 100 ਤੋਂ ਵੱਧ ਕੱਟ ਲਾਏ ਜਾਂਦੇ ਨੇ ਔਰ ਹਿੰਦੁਸਤਾਨ ਚ ਉਸ ਨੂੰ ਪਰਮਿਸ਼ਨ ਨਹੀਂ ਦਿੱਤੀ ਜਾਂਦੀ ਇਹ ਇਤਿਹਾਸ ਹੈ ਸਾਡਾ ਸਰਕਾਰ ਕਿਉਂ ਛਾਏਵੇ ਕਰਦੀ ਏ ਕਿਉਂ ਮੂੰਹ ਫੇਰਦੀ ਏ ਸਾਡਾ ਇਤਿਹਾਸ ਸਾਹਮਣੇ ਆਣਾ ਚਾਹੀਦਾ ਮੈਂ ਸਮਝਦਾ ਵਾਂ ਕਿ ਇਹ ਦੋਹਰੀ ਰਾਜਨੀਤੀ ਦੋਰਾ ਮਾਪਦੰਡ ਦੋਰਾ ਕਾਨੂੰਨ ਇਸ ਮੁਲਕ ਚ ਨਹੀਂ ਚੱਲੇਗਾ ਇਸ ਕੌਮ ਦੇ ਨਾਲ ੱੱੱਕਾ ਜਿਹੜਾ ਉਹ ਬਰਦਾਸ਼ਤ ਨਹੀਂ ਕੀਤਾ ਜਾਏਗਾ ਮੈਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਤੁਸੀਂ ਅਲੱਗ-ਅਲੱਗ ਜਥੇਬੰਦੀਆਂ ਤੋਂ ਆਂਦੇ ਹੋ ਅਸੀਂ ਆਪਸ ਦੇ ਵਿੱਚ ਇੱਕ ਦੂਜੇ ਨਾਲ ਲੜਾਈ ਵੀ ਲੜਦੇ ਆਂ ਅਸੀਂ ਇੱਕ ਦੂਜੇ ਦੇ ਹੱਕ 'ਚ ਵੀ ਨਹੀਂ ਆ ਲੇਕਿਨ ਇਹ ਸਾਂਝੇ ਕੰਮ ਵਾਸਤੇ ਅਸੀਂ ਸਾਰੇ ਆਨੇ ਆਂ ਔਰ ਸ਼ਾਂਤਮਈ ਤਰੀਕੇ ਦੇ ਨਾਲ ਇੱਥੇ ਆਪਣੀ ਗੱਲ ਕਰਕੇ ਵਾਪਸ ਜਾਂਨੇ ਆਂ ਗੁਰੂ ਅੱਗੇ ਅਰਦਾਸ ਕਰਕੇ ਜਾਂਨੇ ਆਂ ਉਹ ਜਿਹੜੀ ਟ੍ਰੈਡੀਸ਼ਨ ਬਾਬਾ ਬੁੱਢਾ ਜੀ ਨੇ ਜਦੋਂ 6ਵੇਂ ਗੁਰੂ ਨਾਨਕ ਪਾਤਸ਼ਾਹ ਨੂੰ ਗਵਾਲੀਅਰ ਦੀ ਜੇਲ੍ਹ 'ਚ ਬੰਦ ਕੀਤਾ ਸੀ ਅਸੀਂ ਉਸੇ ਦੇ ਲੀਹ ਤੇ ਚੱਲਦੇ ਹੋਏ ਇੱਥੇ ਅਰਦਾਸ ਕਰਨ ਸਾਰੇ ਆਨੇ ਆਂ ਮਨੂੰ ਉਮੀਦ ਹੈ ਕਿ ਇਹ ਜਿਹੜੀ ਸਰਕਾਰ ਅੱਜ ਕਿਦੇ ਜ਼ੋਰ ਦੇ ਵਿੱਚ ਇਹ ਗੂੰਗੀ ਤੇ ਬਹਿਰੀ ਹੋਈ ਹੈ ਇਹਨਾਂ ਦੇ ਕੰਨਾਂ 'ਚ ਸਾਡੀ ਆਵਾਜ਼ ਜਾਵੇ ਆਣ ਵਾਲੇ ਸਮੇਂ 'ਚ ਇਹ ਬੰਦੀ ਸਿੰਘ ਜਿਹੜੇ ਨੇ ਇਹ ਰਿਹਾ ਹੋਣੇ ਚਾਹੀਦੇ ਨੇ ਇਹਨਾਂ ਦਾ ਹੱਕ ਬਣਦਾ ਹੈ ਦੇਸ਼ ਦਾ ਕਾਨੂੰਨ ਕਹਿੰਦਾ ਹੈ ਦੇਸ਼ ਦੇ ਕਾਨੂੰਨ ਦੇ ਹਿਸਾਬ ਨਾਲ ਫੈਸਲੇ ਹੋਣੇ ਚਾਹੀਦੇ ਨੇ ਇਤਨੀ ਇਕਰਤਕਣਤਾ ਮੈਂ ਦੁਨੀਆਂ ਦੇ ਕਿਸੇ ਤਖਤੇ ਤੇ ਕਿਸੇ ਇਤਿਹਾਸ 'ਚ ਨਹੀਂ ਦੇਖੀ ਅਸੀਂ بڑے ਚਿਹਰਾ ਤੋਂ ਸੰਘਰਸ਼ ਕਰ ਰਹੇ ਹਾਂ ਸਰਦਾਰ ਮਨਜੀਤ ਸਿੰਘ ਕਾਫੀ ਸਾਲਾ ਤੋਂ ਅਜ ਦੇ ਦਿਨ 10 ਵਜ ਦਾ ਟਾਈਮ ਰੱਖ ਕੇ ਸਰਕਾਰ ਨੂੰ ਯਾਦ ਕਰਾਉਂਦੇ ਨੇ ਕਿ ਜਿਸ ਜੇਲ੍ਹ ਵਿੱਚ ਬੰਦੇ ਸੇ ਕੈਦ ਹਨ ਉਹਨਾਂ ਚੋਂ ਛੁਡਾਈ ਕੀਤੀ ਜਾਵੇ ਪਰ ਮੈਂ ਸਮਝਾਵਾ ਇਹ ਸਰਕਾਰ ਖੰਨੀ ਹੋ ਚੁੱਕੀ ਹੈ ਬੋਲੀ ਹੋ ਚੁੱਕੀ ਹੈ ਮਾਨੂੰ ਸੋਸ ਹੈ ਕਿ ਸਰਦਾਰ ਪਰਮਿੰਦਰ ਪਾਲ ਸਿੰਘ ਵਰਗੇ ਸਿਆਣੇ ਸੂ ਜਵਾਨ ਸਿੱਖ ਦੇਲੇ ਦੇ ਕੈਬਨਟ ਵਾਟੇ ਸੇ ਕੋਲਵਾਸ ਕਰ ਰਹੇ ਨੇ ਭਈ ਇਹ ਕੁਝ ਕਰੇਗਾ ਮਨ ਬੜਾ ਫੌਸ ਹੈ ਮੈਨੂੰ ਨਾ ਨਹੀਂ ਲੈਣਾ ਪਰਸੋਂ ਇੱਕ ਵੱਡੇ ਕਾਂਗਸੀ ਸਿੱਖ ਲੀਡਰ ਨਾਲ ਮੇਰੀ ਗੱਲ ਹੋਈ ਮਨ ਕਹਿਣ ਲਗਾ ਜੀ ਮੁਸੀਬਤ ਹੈ ਮੈਂ ਕੰਮ ਤੇ ਛੇਤੀ ਕਰਾ ਦੇ ਆ ਪਰ ਮੁਸੀਬਤ ਹੈ ਕਿ ਹਿੰਦੁਸਤਾਨ ਦੀ ਪਾਰਲੀਮੈਂਟ ਦੇ ਵਿੱਚ ਅਮਸ਼ੇਲ ਜੀ ਨੇ ਇਹ ਬਿਆਨ ਦਿੱਤਾ ਹੈ ਕਿ ਉਹ ਮਾਫੀ ਮੰਗਣ ਇਸ ਹੀ ਰਿਹਾ ਕਰ ਦਿਆਂਗੇ ਮੈਂ ਕਹਾ ਸਿੱਖ ਕੀ ਤੇ ਮਾਫੀ ਕੀ ਤੇ ਇਹ ਸੁਣ ਲਿਆ ਭਈ ਜਿਹੜਾ ਸਿੱਖ ਮਾਫੀ ਮੰਗ ਲਿਆ ਉਹ ਸਿੱਖ ਹੀ ਨਹੀਂ ਰਿਹਾ ਤੁਸੀਂ ਕੀ ਸਮਝੋ 33 ਸਾਲ 32-32 ਸਾਲ ਉਹ ਕੈਦਾਂ ਕੱਟਣ ਤੋਂ ਬਾਅਦ ਉਹ ਮਾਫੀ ਮੰਗਣ ਨਾਲ ਕੇ ਸਰਕਾਰ ਕੋਲ ਕੋਈ ਫਰਕ ਨਹੀਂ ਪੈਂਦਾ ਵਕਤ ਬੀਤ ਜਾਂਦਾ ਹੈ ਗੱਲ ਧਾਂਜ ਰਹਿੰਦੀ ਹੈਗੀ ਭਾਈ ਅਸੀਂ ਕੀ ਕੀਤਾ ਮੁਲਕ ਵਾਸਤੇ ਤੇ ਉਹ ਕੀ ਕਰ ਰਹੇ ਸਾਡੇ ਵਾਸਤੇ ਅਸੀਂ ਕੀ ਕੀਤਾ ਤੇ ਉਹ ਕੀ ਕਰ ਰਹੇ ਮੈਂ ਇਹ ਕਹਿ ਦੇਣਾ ਚਾਹੁੰਦਾ ਵਾਂ ਕਿ ਜਿੰਨਾ ਚੱਲ ਤੱਕ ਸਿੱਖਾਂ ਦੇ ਉੱਤੇ ਇਸ ਹਿੰਦੁਸਤਾਨ ਦੇ ਆਜ਼ਾਦ ਵਿੱਚ ਸਿੱਖਾਂ ਨਾਲ ਜ਼ੁਲਮ ਹੋਣਗੇ ਹਿੰਦੁਸਤਾਨ ਉਹ ਉਸ ਜਗ੍ਹਾ ਤੇ ਨਹੀਂ ਪਹੁੰਚ ਸਕੇਗਾ ਜੀ ਜਗ੍ਹਾ ਤੇ ਉਹ ਪਹੁੰਚਣਾ ਚਾਹੁੰਦਾ ਜੇ ਤੁਸੀਂ ਅੱਜ ਕੀ ਹੈ ਜੀ ਹਾਰੇ ਮੁਲਕ ਸਾਨੂੰ ਤਾਨੇ ਦੇ ਰਿਹਾ ਮਿਹਨੇ ਦੇ ਰਿਹਾ ਹੈ ਹੋਰ ਛੋਟੋ ਪਾਕਿਸਤਾਨ ਦੇ ਰਿਹਾ ਹੈ ਅਮਰੀਕਾ ਦੇ ਰਿਹਾ ਹੈ ਪਰ ਜੇ ਸਿੱਖਾਂ ਨਾਲ ਜਸਤੀ ਨਾ ਹੁੰਦੀ ਤੇ ਨਾ ਅਮਰੀਕਾ ਤਾਨੇ ਦੇ ਸਕਦਾ ਸੀ ਤੇ ਨਾ ਪਾਕਿਸਤਾਨ ਦੇ ਸਕਦਾ ਸੀ ਮੈਂ ਬਹੁਤੀ ਗੱਲ ਨਹੀਂ ਕਰਨਾ ਚਾਹੁੰਦਾ ਮੈਂ ਨਮਰਤਾ ਸਾਹਿਬ ਸਰਕਾਰ ਨੂੰ ਕਹਿੰਦਾ ਕਿ ਪਾਰਲੀਮੈਂਟ 'ਚ ਬਿਆਨ ਦਿੱਤਾ ਕੋਈ ਕੁਰਾਨ ਦੀ ਆਇਤ ਨਹੀਂ ਹੈ ਭਈ ਉਹ ਬਦਲੀ ਨਹੀਂ ਜਾ ਸਕਦੀ ਬਦਲਦਾ ਰਹਿੰਦਾ ਹੈ ਕਨਸਟੀਟਿਊਸ਼ਨ ਬੰਡ ਹੁੰਦੀ ਜਾਂਦੀ ਹੈ ਤੁਸੀਂ ਤੇ ਖਾਲੀ ਬਿਆਨ ਦਿੱਤਾ ਹੈ ਉਸ ਬਿਆਨ ਤੇ ਨਾ ਜਾ ਕੇ ਬੰਦੀ ਸਿੰਘਾਂ ਦੀ ਰਿਹਾਈ ਕਰਾਓ ਜਿਨ੍ਹਾਂ ਨੂੰ ਫਾਂਸੀ ਹੋਈ ਹੈ ਉਹਨਾਂ ਨੂੰ ਉਮਰ ਕੈਦ ਬਦਲੋ ਤੇ ਜੇ ਨਾਲ ਉਹਨਾਂ ਦੀ ਰਿਹਾਈ ਕਰ ਦਿਓ ਉਸ ਵੱਡੀ ਕੋਈ ਗੱਲ ਨਹੀਂ ਹੋਏਗੀ ਤੁਸੀਂ 30 32 35 ਸਾਲ ਹੋ ਗਏ ਉਹਨਾਂ ਨੂੰ ਕੈਦ ਕਰਦੇ ਆਇਆ ਮੇਰੇ ਸਾਹਮਣੇ ਡੀਐਸਪੀ ਸਾਹਿਬ ਖੜੇ ਨੇ ਤੇ ਇਹਨਾਂ ਨੂੰ ਹੀ ਪਤਾ ਇਤਿਹਾਸ ਦਾ ਭਈ ਇਹਨਾਂ ਨੂੰ ਦੂਸਰੀ ਕੋਈ ਮਿਸਾਲ ਇਹਨਾਂ ਜੇਲਾਂ 'ਚ ਨਹੀਂ ਮਿਲੇਗੀ ਜੇ ਨਾਤੀ 30 ਸਾਲ ਕੱਟੀ ਹੋਵੇ